RED FM ਸੁਣ ਰਹੇ ਹੋ ਤੁਸੀਂ, ਮੈਂ ਹਾਂ Naina Grewal. ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਇੱਕ ਐਸੀ ਨੌਜਵਾਨ ਆਵਾਜ਼ ਜੁੜੀ ਹੋਈ ਆ ਜਿਸ ਨੇ ਸਾਇੰਸ ਅਤੇ ਕਲਚਰ ਨੂੰ ਦੋਵਾਂ ਨੂੰ ਇਕੱਠਿਆਂ ਕੀਤਾ। Mehak Dhaliwal UBC ਦੇ ਵਿੱਚ ਪੈਥੋਲੋਜੀ ਅਤੇ ਪਬਲਿਕ ਹੈਲਥ ਦੀ ਪੜ੍ਹਾਈ ਕਰ ਰਹੇ ਨੇ ਅਤੇ ਨਾਲ ਹੀ ਸਾਊਥ ਏਸ਼ੀਅਨ ਸਟੱਡੀਜ਼ ਦਾ ਮਾਈਨਰ ਵੀ ਇਹ ਕਰ ਰਹੇ ਨੇ। ਆਪਣੀ ਐਕੈਡੈਮਿਕ ਸਫ਼ਰ ਦੇ ਨਾਲ ਨਾਲ ਇਹ ਕਮਿਊਨਿਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਇਨਵੋਲਵ ਨੇ। ਕੈਨੇਡਾ ਦੇ ਵਿੱਚ ਹੀ ਇਹਨਾਂ ਦੀ ਪਰਵਰਿਸ਼ ਹੋਈ ਆ, ਪਰ ਉਸ ਦੇ ਬਾਵਜੂਦ ਇਹ ਪੰਜਾਬੀ ਭਾਸ਼ਾ ਨੂੰ ਬਹੁਤ ਪਿਆਰ ਕਰਦੇ ਨੇ, ਪੰਜਾਬੀਅਤ ਨੂੰ ਬਹੁਤ ਪਿਆਰ ਕਰਦੇ ਨੇ। ਆਪਣੇ ਵਿਰਸੇ ਉੱਪਰ ਇਹਨਾਂ ਨੂੰ ਮਾਣ ਆ, ਜੋ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਵੀ ਤੁਹਾਨੂੰ ਝਲਕਦਾ ਨਜ਼ਰ ਆਊ। ਸੱਭਿਆਚਾਰ ਦੇ ਨਾਲ ਬਹੁਤ ਹੀ ਇਹਨਾਂ ਦੀ ਡੂੰਘੀ ਸਾਂਝ ਆ। ਮਹਿਕ ਕਮਿਊਨਿਟੀ ਇਨੀਸ਼ੀਏਟਿਵਸ ਦੇ ਵਿੱਚ ਬਹੁਤ ਹੀ ਇਨਵੋਲਵਡ ਹਨ ਅਤੇ ਉਹਨਾਂ ਦੀਆਂ ਗੱਲਾਂ ਦੇ ਵਿੱਚੋਂ ਸਾਫ਼ ਝਲਕਦਾ ਕਿ how deeply rooted her Punjabiness is in her and Punjabi diaspora ਨੂੰ, ਆਈਡੈਂਟੀਟੀ ਨੂੰ ਸਮਝਣ ਦੇ ਵਿੱਚ ਇਹ ਕਿੰਨੇ ਇੰਟਰਸਟਿਡ ਨੇ। ਸੋ ਜ਼ਿਆਦਾ ਨਾ ਸਮਾਂ ਲੈਂਦਿਆਂ ਹੋਇਆਂ, I would like to welcome Mehak into the studio. ਮਹਿਕ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you, Naina. RED FM ਸੁਣ ਰਹੇ ਸਾਰੇ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮਹਿਕ, ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਹੀ ਬੜਾ ਸੋਹਣਾ।
Thank you.
ਤੁਹਾਡੇ ਨਾਮ ਦੇ ਵਿੱਚੋਂ ਹੀ ਮਹਿਕ ਆਉਂਦੀ ਆ। ਮਹਿਕ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ UBC ਦੇ ਵਿੱਚ ਪੜ੍ਹਦੇ ਹੋ।
ਹਾਂਜੀ।
ਆਪਣੀ ਪੜ੍ਹਾਈ ਬਾਰੇ ਸਾਨੂੰ ਦੱਸੋ। ਸਾਊਥ ਏਸ਼ੀਅਨ ਸਟੱਡੀਜ਼ ਦੇ ਵਿੱਚ ਮਾਈਨਰ ਹਰ ਕੋਈ ਨਹੀਂ ਕਰਦਾ, ਸ਼ਾਇਦ ਬਹੁਤ ਲੋਕਾਂ ਨੇ, ਰੈਡ FM listeners ਨੇ ਇਸ ਦੇ ਬਾਰੇ ਸੁਣਿਆ ਵੀ ਨਾ ਹੋਵੇ। ਮਾਈਨਰ ਬਾਰੇ ਵੀ ਸਾਨੂੰ ਦੱਸੋ ਐਂਡ ਇਹ ਵੀ ਦੱਸੋ ਕਿ ਤੁਸੀਂ ਹੋਰ ਕਿਹੜੀਆਂ-ਕਿਹੜੀਆਂ ਕਮਿਊਨਿਟੀ ਇਨੀਸ਼ੀਏਟਿਵਸ ਦੇ ਵਿੱਚ ਇਨਵੋਲਵਡ ਹੋ।
ਹਾਂਜੀ ਜ਼ਰੂਰ। ਸੋ ਜਿਵੇਂ ਤੁਸੀਂ ਕਿਹਾ, ਮੈਂ ਇਸ ਵੇਲੇ UBC ਦੇ ਵਿੱਚ ਆਪਣੀ BSc ਦੀ ਡਿਗਰੀ ਕਰ ਰਹੀ ਹਾਂ। ਮੈਂ ਹੁਣੀ ਹੁਣੀ ਆਪਣੇ ਤੀਜੇ ਸਾਲ ਦਾ ਪਹਿਲਾ ਸਮੈਸਟਰ ਖਤਮ ਕਰਕੇ ਹਟੀ ਹਾਂ, ਹੁਣੀ ਮੇਰੇ ਫਾਈਨਲ ਹੋ ਕੇ ਹਟੇ ਆ। ਸੋ ਯਾ, ਹੁਣ ਛੁੱਟੀਆਂ ਸ਼ੁਰੂ ਐਂਡ ਮੇਰਾ 1.5 ਸਾਲ ਰਹਿੰਦਾ ਹੈ, 1.5 more years to go.
ਛੁੱਟੀ।
ਤੇ ਮੈਂ ਮਾਈਨਰ, ਸੋ ਮੈਂ ਮੇਜਰ ਕਰ ਰਹੀ ਹਾਂ ਇਨ ਇੰਟੀਗ੍ਰੇਟਿਡ ਸਾਇੰਸਸ। UBC ਦੇ ਵਿੱਚ ਇੰਟੀਗ੍ਰੇਟਿਡ ਸਾਇੰਸਸ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਕੋਲ ਥੋੜ੍ਹੀ ਜਿਹੀ ਜ਼ਿਆਦਾ ਫਲੈਕਸੀਬਿਲਿਟੀ ਹੁੰਦੀ ਆ ਰਾਦਰ ਦੈਨ ਟ੍ਰੈਡੀਸ਼ਨਲ ਜਿਵੇਂ ਬਾਇਓਲੋਜੀ ਜਾਂ ਬਾਇਓਕੈਮਿਸਟਰੀ ਮੇਜਰ। ਉਹਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਉਹਦੇ ਕੋਰਸਸ ਆਪ ਚੁਣ ਸਕਦੇ ਹੋ। ਸੋ ਉਹਦੇ ਵਿੱਚ ਮੇਰਾ ਫੋਕਸ ਹੈਗਾ ਪੈਥੋਲੋਜੀ ਤੇ ਪਬਲਿਕ ਹੈਲਥ ਦੇ ਉੱਤੇ। ਆਈ ਨੋ ਪੈਥੋਲੋਜੀ ਵਰਡ ਕਾਫੀ ਸਾਇੰਸੀ ਹੈ, ਕਈ ਲੋਕਾਂ ਨੇ ਸੁਣਿਆ ਨਹੀਂ ਹੋਣਾ ਪਹਿਲਾਂ। ਇਹਦਾ ਬੇਸਿਕਲੀ ਇਹ ਮਤਲਬ ਹੁੰਦਾ ਕਿ ਬਿਮਾਰੀਆਂ ਨੂੰ ਸਮਝਣਾ। ਸੋ ਇਨਸਾਨਾਂ ਦੇ ਵਿੱਚ ਬਿਮਾਰੀ ਕਿੱਥੋਂ ਸ਼ੁਰੂ ਹੁੰਦੀ ਆ, ਕਿਵੇਂ ਫੈਲਦੀ ਆ, ਸੋ ਵੈਰੀ ਹੈਲਥ ਓਰੀਐਂਟਡ। ਤੇ ਨਾਲ ਪਬਲਿਕ ਹੈਲਥ, ਜੋ ਕਿ health care systems and health equity ਇਹ ਜਿਹੇ ਟੌਪਿਕਸ ਦੇ ਨਾਲ ਡੀਲ ਕਰਦਾ ਆ। ਤੇ ਇਸ ਦੇ ਨਾਲ ਨਾਲ ਮੇਰਾ ਮਾਈਨਰ ਹੈਗਾ ਆ ਏਸ਼ੀਅਨ ਸਟੱਡੀਜ਼ ਦੇ ਵਿੱਚ, ਤੇ ਏਸ਼ੀਅਨ ਸਟੱਡੀਜ਼ ਕਿਉਂਕਿ ਕਾਫੀ ਬ੍ਰੌਡ ਏਰੀਆ ਟੌਪਿਕ ਆ, ਉਹਦੇ ਵਿੱਚ ਰਿਕੁਆਇਰਮੈਂਟ ਹੁੰਦੀ ਹੈ ਕਿ ਤੁਸੀਂ ਆਪਣਾ ਫੋਕਸ ਨੈਰੋ ਡਾਊਨ ਕਰੋ।
ਜਦੋਂ ਉਹਨਾਂ ਨੇ ਡਿਪਾਰਟਮੈਂਟ ਨੇ ਜਿਵੇਂ ਪ੍ਰੋਗਰਾਮ ਡਿਜ਼ਾਈਨ ਕੀਤਾ ਹੋਇਆ ਆ, ਉਹਨਾਂ ਨੇ ਏਸ਼ੀਆ ਦੇ ਕੰਟੀਨੈਂਟ ਨੂੰ I guess 6 ਜਾਂ 7 ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਆ। ਤੇ ਉਹਨਾਂ ਵਿੱਚੋਂ ਇੱਕ ਨੂੰ ਤੁਸੀਂ ਆਪਣਾ ਫੋਕਸ ਰੱਖ ਕੇ ਮਾਈਨਰ ਕੰਪਲੀਟ ਕਰਨਾ ਹੁੰਦਾ ਆ। ਸੋ ਸਾਊਥ ਏਸ਼ੀਅਨ ਏਰੀਆ ਇੱਕ ਫੋਕਸ ਆ, ਇਹਦੇ ਵਿੱਚ ਜਿੰਨਾ ਵੀ ਲਾਈਕ ਇੰਡੀਆ, ਪਾਕਿਸਤਾਨ, ਜੋ ਵੀ ਸਾਊਥ ਏਸ਼ੀਆ ਦਾ ਏਰੀਆ ਸਾਰਾ ਆ ਜਾਂਦਾ ਆ। ਤੇ ਰਿਕੁਆਇਰਮੈਂਟ ਫਾਰ the minor ਇਹ ਆ ਕਿ ਤੁਸੀਂ 30 ਕ੍ਰੈਡਿਟ ਪੂਰੇ ਕਰਨੇ ਹੁੰਦੇ ਆ। UBC ਦੇ ਵਿੱਚ ਇੱਕ ਕੋਰਸ 10 ਕ੍ਰੈਡਿਟ ਦਾ ਹੁੰਦਾ, ਸੋ 10 ਕੋਰਸ ਤੁਸੀਂ ਉਸ ਟੌਪਿਕ ਦੇ ਨਾਲ ਸੰਬੰਧਿਤ ਪੂਰੇ ਕਰਨੇ ਆ ਤੇ ਫਿਰ ਤੁਹਾਡੀ ਡਿਗਰੀ ਦੇ ਵਿੱਚ ਉਹ ਮਾਈਨਰ ਇਨਕਲੂਡਡ ਹੁੰਦਾ ਆ। ਐਂਡ ਸਾਊਥ ਤੇ ਉਹਦੇ ਵਿੱਚ ਕੁਝ ਕ੍ਰੈਡਿਟ ਤੁਹਾਨੂੰ ਲੈਂਗੁਏਜ ਤੇ ਚਾਹੀਦੇ ਆ। ਸੋ I believe 12 credit, ਸੋ ਦੋ ਕੋਰਸ ਤੁਹਾਨੂੰ ਲੈਂਗੁਏਜ ਤੇ ਚਾਹੀਦੇ ਹੁੰਦੇ ਆ, ਤੇ ਉਹਦੇ ਵਿੱਚ ਮੈਂ ਰੱਖੀ ਹੋਈ ਆ ਪੰਜਾਬੀ ਐਜ਼ ਮਾਈ ਲੈਂਗੁਏਜ। ਤੇ ਬਾਕੀ ਦੇ ਕੋਰਸਸ ਦੇ ਕ੍ਰੈਡਿਟਸ ਸਾਊਥ ਏਸ਼ੀਅਨ ਏਰੀਆ ਸਟੱਡੀਜ਼ ਦੇ ਨਾਲ ਸੰਬੰਧਿਤ ਨੇ। ਤੇ I guess ਮੇਰੀ ਹਮੇਸ਼ਾ ਅਨਫੋਰਚੂਨੇਟਲੀ ਸਾਊਥ ਏਸ਼ੀਅਨ ਤੋਂ ਜ਼ਿਆਦਾ ਸਪੈਸੀਫਿਕ ਨਹੀਂ ਕੀਤਾ ਗਿਆ ਹੈਗਾ ਪ੍ਰੋਗਰਾਮ, ਵਿਚ ਇਜ਼ ਫਿਰ ਵੀ ਕਾਫੀ ਬ੍ਰੌਡ ਏਰੀਆ ਆ ਸਾਊਥ ਏਸ਼ੀਆ ਦਾ। ਪਰ ਮੇਰੀ ਹਮੇਸ਼ਾ ਕੋਸ਼ਿਸ਼ ਇਹ ਹੁੰਦੀ ਆ ਕਿ ਜਿੱਥੇ ਹੋ ਸਕੇ, ਜਦੋਂ ਵੀ UBC ਦੇ ਵਿੱਚ ਪੰਜਾਬ ਸਟੱਡੀਜ਼ ਦੇ ਨਾਲ ਸੰਬੰਧਿਤ ਕੋਰਸਸ ਆਫਰ ਕੀਤੇ ਜਾਂਦੇ ਹੁੰਦੇ ਆ, ਮੈਂ ਉਹਨਾਂ ਨੂੰ ਪ੍ਰਾਇਓਰਟੀ ਦਿੰਦੀ ਹਾਂ, ਉਹਨਾਂ ਨੂੰ ਤਰਜੀਹ ਦਿੰਦੀ ਹਾਂ। ਸੋ ਹੁਣ ਤੱਕ ਮੈਨੂੰ ਮੌਕਾ ਮਿਲਿਆ ਆ ਦੋ ਅਜਿਹੇ ਕੋਰਸ ਕਰਨ ਦਾ ਜਿਹੜੇ ਕਿ ਪੰਜਾਬ ਦੇ ਨਾਲ ਸਪੈਸੀਫਿਕਲੀ ਸੰਬੰਧਿਤ ਨੇ ਤੇ ਬਾਕੀ ਦੇ course more broadly, I guess, Indian history and India culture ਦੇ ਨਾਲ ਸੰਬੰਧਿਤ ਨੇ।
ਤੇ ਮੈਨੂੰ ਇਹ ਦੱਸੋ ਮਹਿਕ ਕਿ ਜਦੋਂ ਤੁਸੀਂ ਹਾਈ ਸਕੂਲ ਦੇ ਵਿੱਚ ਸੀ, ਉਦੋਂ ਤੁਸੀਂ ਪੰਜਾਬੀ ਐਜ਼ ਅ ਸਬਜੈਕਟ ਪੜ੍ਹਿਆ ਸੀ? ਤੁਸੀਂ ਲਿਆ ਸੀ ਉਦੋਂ ਪੰਜਾਬੀ ਸਬਜੈਕਟ?
ਹਾਂਜੀ, ਸੋ ਜਦੋਂ ਮੈਂ ਹਾਈ ਸਕੂਲ ਦੇ ਵਿੱਚ ਸੀ, ਗ੍ਰੇਡ 11 ਤੇ 12 ਦੇ ਵਿੱਚ ਮੈਂ IB programme ਕੀਤਾ ਸੀ। ਉਹਦੇ ਵਿੱਚ ਮੈਨੂੰ ਇੱਕ ਬਹੁਤ ਹੀ ਜ਼ਿਆਦਾ ਯੂਨੀਕ ਓਪਰਚੁਨਿਟੀ ਮਿਲੀ ਜੋ ਕਿ ਸੈਲਫ ਟਾਟ ਪੰਜਾਬੀ ਲਿਟਰੇਚਰ ਦੀ ਸੀ। ਸੋ ਆਮ ਸਕੂਲਾਂ ਦੇ ਵਿੱਚ ਇਹ ਪ੍ਰੋਗਰਾਮ ਨਹੀਂ ਆਫਰ ਕੀਤਾ ਜਾਂਦਾ ਹੈਗਾ, ਪਹਿਲੀ ਗੱਲ ਤਾਂ IB programme, ਤੇ ਉਦੋਂ ਅਗਾਂਹ ਵੀ ਮੋਸਟਲੀ ਬੱਚੇ ਫ੍ਰੈਂਚ ਜਾਂ ਸਪੈਨਿਸ਼ ਰੱਖਦੇ ਆ ਆਪਣੀ ਸੈਕਿੰਡ ਲੈਂਗੁਏਜ। ਪਰ ਮੈਨੂੰ ਪਤਾ ਲੱਗਿਆ ਕਿ IB ਦੇ ਵਿੱਚ ਇੱਕ ਅਜਿਹਾ ਪ੍ਰੋਗਰਾਮ ਵੀ ਆ, ਉਹਨੂੰ ਕਹਿੰਦੇ ਆ ਸੈਲਫ ਟਾਟ ਲਿਟਰੇਚਰ। ਸੋ ਜੇ ਤੁਸੀਂ ਫ੍ਰੈਂਚ ਜਾਂ ਸਪੈਨਿਸ਼ ਨਹੀਂ ਪੜ੍ਹਨਾ ਚਾਹੁੰਦੇ ਤੇ ਤੁਹਾਡੇ ਕੋਲ ਕਿਸੇ ਹੋਰ ਲੈਂਗੁਏਜ ਦੇ ਵਿੱਚ ਪ੍ਰੋਫੀਸ਼ੀਐਂਸੀ ਹੈ, ਜਿਵੇਂ ਤੁਹਾਨੂੰ ਆਲਰੇਡੀ ਉਹ ਪੜ੍ਹਨੀ ਲਿਖਣੀ ਆਉਂਦੀ ਆ ਤੇ ਤੁਸੀਂ ਉਹਨੂੰ ਜ਼ਿਆਦਾ ਡੂੰਘੇ ਲੈਵਲ ਦੇ ਉੱਤੇ ਉਹਦਾ ਲਿਟਰੇਚਰ ਪੜ੍ਹਨਾ ਚਾਹੁੰਦੇ ਹੋ, ਤੁਸੀਂ ਉਹਨੂੰ ਇੱਕ ਸੈਲਫ ਟਾਟ ਕੋਰਸ ਵਜੋਂ ਰੱਖ ਸਕਦੇ ਹੋ।
ਆਪਣੇ ਆਪ ਨੂੰ ਆਪੇ ਪੜ੍ਹਾਉਣਾ ਮਤਲਬ।
ਯੈਸ, ਸੋ ਉਹਦੇ ਵਿੱਚ ਰਿਕੁਆਇਰਮੈਂਟ ਇਹ ਆ ਕਿ ਯੈਸ, ਤੁਸੀਂ ਆਪਣੇ ਆਪ ਨੂੰ ਆਪ ਪੜ੍ਹਾਉਣਾ ਆ, ਕਰਿਕੂਲਮ ਆਪ ਡਿਜ਼ਾਈਨ ਕਰਨਾ, ਤੁਸੀਂ ਦੇਖਣਾ ਕਿਹੜੀਆਂ ਕਿਤਾਬਾਂ ਮੈਂ ਪੜ੍ਹਨੀਆਂ ਨੇ, ਉਹ ਅਸਾਈਨਮੈਂਟਸ ਪੂਰੀਆਂ ਕਰਨੀਆਂ। ਤੁਹਾਡਾ ਇੱਕ ਮੈਂਟਰ ਹੁੰਦਾ ਜਿਹੜਾ ਕਿ ਤੁਹਾਨੂੰ ਗਾਈਡ ਕਰਦਾ ਆ। ਪਰ ਕਾਫੀ ਜ਼ਿੰਮੇਵਾਰੀ ਤੁਹਾਡੇ ਤੇ ਪੈਂਦੀ ਆ। ਸੋ ਮੈਨੂੰ ਜਦੋਂ ਪਤਾ ਲੱਗਿਆ ਕਿ ਇਹ ਓਪਰਚੁਨਿਟੀ ਸੀ ਤੇ ਇੱਕ ਇਹ ਵੀ ਸੀ ਕਿ ਮੈਂ ਫ੍ਰੈਂਚ ਦੇ ਵਿੱਚ ਇੰਨੀ ਗੁੱਡ ਨਹੀਂ ਸੀ, ਮੇਰੀ ਫ੍ਰੈਂਚ ਸਕਿੱਲਸ ਬਹੁਤ ਮਾੜੀਆਂ ਸੀ।
Same here.
ਤੇ ਮੈਨੂੰ ਪੰਜਾਬੀ ਪੜ੍ਹਨੀ ਲਿਖਣੀ ਆਉਂਦੀ ਸੀ ਕਿਉਂਕਿ ਨਿੱਕੇ ਹੁੰਦਿਆਂ ਘਰੇ ਮੇਰੇ ਦਾਦਾ ਦਾਦੀ ਨੇ ਪਹਿਲਾਂ ਸਿਖਾਈ, ਐਂਡ ਉਸ ਤੋਂ ਬਾਅਦ ਮੈਂ ਖਾਲਸਾ ਸਕੂਲ ਪੜ੍ਹੀ 7ਵੀਂ ਤੱਕ।
ਸੋ ਪੰਜਾਬੀ ਪੜ੍ਹਨੀ ਲਿਖਣੀ ਮੈਨੂੰ ਆਉਂਦੀ ਸੀ ਤੇ ਮੈਂ ਸੋਚਿਆ ਕਿ ਕਾਹਤੋਂ ਨਾ ਮੈਂ ਸੈਲਫ ਟਾਟ ਲਿਟਰੇਚਰ ਰੱਖ ਲਵਾਂ, ਰਾਈਟ? ਤੇ I think ਜਦੋਂ ਮੈਂ ਪਹਿਲਾ ਇਹ ਫੈਸਲਾ ਲਿਆ, ਮੈਂ ਬਹੁਤ ਭੋਲੀ ਸੀ। ਮੈਂ ਤੇ ਬਹੁਤ ਲੋਕਾਂ ਦੇ ਵਾਂਗ, I think ਕਾਫੀ ਬੱਚਿਆਂ ਦੇ ਵਿੱਚ, ਖਾਸ ਕਰਕੇ ਮੇਰੀ ਉਮਰ ਦੇ ਵਿੱਚ, ਇਹ ਮਿਸਕਨਸੈਪਸ਼ਨ ਹੁੰਦਾ ਆ ਕਿ ਪੰਜਾਬੀ ਲਿਟਰੇਚਰ ਇੰਗਲਿਸ਼ ਲਿਟਰੇਚਰ ਦੇ ਬਰਾਬਰ ਨਹੀਂ। ਜਿਵੇਂ ਆਪਾਂ ਸਕੂਲਾਂ ਦੇ ਵਿੱਚ ਇੰਗਲਿਸ਼ ਕਲਾਸਿਸ ਦੇ ਵਿੱਚ ਆਪਾਂ ਇੰਗਲਿਸ਼ ਦੀਆਂ ਕਿਤਾਬਾਂ ਪੜ੍ਹਦੇ ਹਾਂ, ਆਪਾਂ ਉਹਨਾਂ ਨੂੰ ਐਨਾਲਾਈਜ਼ ਕਰਦੇ ਆ, ਉਹਨਾਂ ਦੇ ਥੀਮਸ ਦੇ ਉੱਤੇ ਡਿਸਕਸ਼ਨ ਕਰਦੇ ਆ ਕਿ ਕਿਹੜੀਆਂ ਲਿਟਰੇਰੀ ਡਿਵਾਈਸਸ ਵਰਤੀਆਂ ਗਈਆਂ, ਇਹ ਲੇਖਕ ਕਹਿਣਾ ਕੀ ਚਾਹ ਰਿਹਾ, ਬਹੁਤ ਲੰਬੇ ਲੰਬੇ ਡਿਸਕਸ਼ਨ ਹੁੰਦੇ ਆ।
ਨਾਵਲ ਪੜ੍ਹਦੇ ਹਾਂ।
ਮੈਂ ਕਦੇ ਨਹੀਂ ਸੀ ਸੋਚਿਆ ਕਿ ਪੰਜਾਬੀ ਦੇ ਵਿੱਚ ਵੀ ਇਦਾਂ ਹੋ ਸਕਦਾ ਆ।
ਪੰਜਾਬੀ ਵਿੱਚ ਬਹੁਤ ਵਾਰੀ ਸਾਨੂੰ ਲੱਗਦਾ ਕਿ ਮੈਂ ਸਕੂਲ ਜਾਂਦਾ ਹਾਂ, ਸਕੂਲ ਦੇ ਵਿੱਚ ਇਹ ਪੜ੍ਹਦਾ ਹਾਂ, ਜਿਹੜੇ ਨਿੱਕੇ ਨਿੱਕੇ ਜਿਹੇ ਲੇਖ ਹੁੰਦੇ ਆ, ਬਸ ਸ਼ਾਇਦ ਉਹੀ ਹੁੰਦੇ ਹੋਣ।
ਹਾਂਜੀ, ਯਾ, ਸੋ ਜਦੋਂ ਮੈਂ ਉਹ ਪ੍ਰੋਗਰਾਮ ਸ਼ੁਰੂ ਕੀਤਾ, ਮੈਂ ਇਹ ਨਹੀਂ ਸੀ ਸੋਚਿਆ ਕਿ ਇਹ ਇੰਨਾ ਔਖਾ ਹੋਊਗਾ ਜਿੰਨੀਆਂ ਔਖੀਆਂ ਅੰਗਰੇਜ਼ੀ ਦੀਆਂ ਕਲਾਸਿਸ ਹੋ ਸਕਦੀਆਂ ਨੇ, ਰਾਈਟ? ਸੋ ਉਹ ਮੈਨੂੰ ਬਹੁਤ, ਲਾਈਕ, I guess ਮੇਰੇ ਲਈ ਕਾਫੀ ਵੱਡਾ ਲਰਨਿੰਗ ਕਰਵ ਸੀਗਾ, ਪਰ ਮੈਂ ਬਹੁਤ ਜ਼ਿਆਦਾ ਖੁਸ਼ ਵੀ ਹਾਂ ਕਿ ਮੈਂ ਉਹ ਓਪਰਚੁਨਿਟੀ ਦਾ ਫਾਇਦਾ ਉਠਾਇਆ, because I think ਉਹਨੇ ਮੈਨੂੰ ਪੰਜਾਬੀ ਲਿਟਰੇਚਰ ਦੀ ਦੁਨੀਆ ਦੇ ਵਿੱਚ ਐਕਸਪੋਜ਼ਰ ਦਿੱਤਾ ਐਂਡ ਉਹ ਮੇਰਾ ਪਹਿਲਾ ਕਦਮ ਸੀ ਇਹ ਰੀਅਲਾਈਜ਼ ਕਰਨ ਦੇ ਵਿੱਚ ਕਿ ਪੰਜਾਬੀ ਲਿਟਰੇਚਰ ਦਾ ਜੋ ਇਤਿਹਾਸ ਆ, ਉਹ ਇੰਗਲਿਸ਼ ਜਿੰਨਾ ਹੀ ਡੂੰਘਾ ਆ, ਉਨਾ ਹੀ ਅਮੀਰ ਆ, ਉਨਾ ਹੀ ਰਿਚ ਆ ਤੇ ਉਨਾ ਹੀ ਉਹ ਐਕੈਡੈਮਿਕ ਸਪੇਸਿਸ ਦੇ, ਐਕੈਡੈਮਿਕ ਕਨਵਰਸੇਸ਼ਨਸ ਦੇ ਲਾਇਕ ਆ।
100%। I think ਬਹੁਤ ਵਿਸ਼ਾਲ ਆ ਪੰਜਾਬੀ ਲਿਟਰੇਚਰ ਦਾ ਇਤਿਹਾਸ। ਜੇ ਅਸੀਂ ਲੇਖਕਾਂ ਦੀ ਲਿਸਟ ਵੀ ਬਣਾਉਣ ਲੱਗ ਜਾਈਏ ਜਾਂ ਜਿਹੜੇ ਸਾਡੇ ਸ਼ਾਇਰ ਰਹੇ ਨੇ, ਪੋਇਟਸ ਰਹੇ ਨੇ, ਬਹੁਤ ਲੰਬੀ ਲਿਸਟ ਆ ਜੀ। ਐਂਡ ਸਾਡੇ ਕਹਿਣ ਦਾ ਇਹ ਬਿਲਕੁਲ ਮਤਲਬ ਨਹੀਂ ਕਿ ਫ੍ਰੈਂਚ ਨਹੀਂ important. French is important too. ਤੁਸੀਂ ਜਿਹੜੀ ਹੋਰ ਭਾਸ਼ਾ ਸਿੱਖਣਾ ਚਾਹੁੰਦੇ ਹੋ, that's fine, ਪਰ ਕਈ ਵਾਰੀ ਸਾਨੂੰ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ। ਆਹ ਜਿਹੜੀ ਆਪਸ਼ਨ ਤੁਸੀਂ ਸੈਲਫ ਟਾਟ ਲਰਨਿੰਗ ਦੀ ਦੱਸੀ ਆ, in terms of IB program, ਤੁਸੀਂ ਲੈਂਗੁਏਜ ਚੂਜ਼ ਕਰ ਸਕਦੇ ਹੋ, ਇਹਦਾ ਸ਼ਾਇਦ ਬਹੁਤ ਲੋਕਾਂ ਨੂੰ ਪਤਾ ਹੀ ਨਾ ਹੋਵੇ। ਸੋ ਜੇ ਤੁਹਾਡੇ ਕੋਲ ਆਪਸ਼ਨ ਆ ਤੇ ਤੁਸੀਂ ਪੰਜਾਬੀ ਪਰਸਿਊ ਕਰਨਾ ਚਾਹੁੰਦੇ ਹੋ, ਤਾਂ ਇਹ ਵੀ ਇੱਕ ਰਾਹ ਤੁਹਾਡੇ ਲਈ ਬਣ ਸਕਦਾ।
ਹਾਂਜੀ।
ਸੋ that's Lovely ਕਿ ਤੁਸੀਂ ਇਸ ਨੂੰ ਚੁਣਿਆ ਤੇ ਇਸ ਰਾਹ ਨੂੰ ਚੁਣਦੇ ਚੁਣਦੇ ਫਿਰ ਤੁਹਾਡਾ ਪੰਜਾਬੀ ਨਾਲ, I guess, ਪਿਆਰ ਪੈ ਗਿਆ ਹੋਊ। ਸਾਊਥ ਏਸ਼ੀਅਨ ਸਟੱਡੀਜ਼ ਤੁਸੀਂ ਕਿਉਂ ਚੂਜ਼ ਕੀਤੀਆਂ? ਇਹ ਨਹੀਂ ਦਿਮਾਗ ਦੇ ਵਿੱਚ ਆਇਆ ਕਿ ਸ਼ਾਇਦ ਇਹਦਾ ਕੋਈ ਫਿਊਚਰ ਨਾ ਹੋਵੇ, ਕਿਉਂਕਿ ਇਹ ਥੋੜਾ ਯੰਗ ਫੀਲਡ ਵੀ ਆ ਇੱਥੇ? ਇਹ ਹੁਣੀ ਯੂਨੀਵਰਸਿਟੀਜ਼ ਦੇ ਵਿੱਚ ਲਾਗੂ ਹੋਣ ਲੱਗਿਆ ਜ਼ਿਆਦਾਤਰ। ਪੰਜਾਬੀ ਕਲਾਸਿਸ ਵੀ ਹੁਣੀ ਸ਼ੁਰੂ ਹੋਣ ਲੱਗੀਆਂ ਨੇ। ਯੂਨੀਵਰਸਿਟੀ ਆਫ ਕੈਲਗਰੀ ਦੇ ਵਿੱਚ ਮੈਨੂੰ ਲੱਗਦਾ ਜਿਹੜੀ ਸਿੱਖ ਸਟੱਡੀਜ਼ ਦੀ ਡਿਸਕਸ਼ਨ ਆ, ਉਹ ਵੀ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਹੋਈ ਆ। ਸੋ ਇਹ ਸਭ ਕੁਝ ਇੱਕ ਨਵੀਂ ਸਪੇਸ ਆ। ਸੋ ਤੁਹਾਡਾ ਕਿਵੇਂ ਇੰਟਰਸਟ ਬਣਿਆ ਕਿ ਸਾਊਥ ਏਸ਼ੀਅਨ ਸਟੱਡੀਜ਼ ਵੱਲ ਮੈਂ ਝਾਤੀ ਮਾਰਾਂ?
ਹਾਂਜੀ, so as a science student ਸਾਨੂੰ ਥੋੜ੍ਹੇ ਜਿਹੇ ਆਰਟਸ ਕ੍ਰੈਡਿਟ ਤਾਂ ਕਰਨੇ ਹੀ ਪੈਂਦੇ ਆ। ਸੋ ਜਦੋਂ ਮੈਂ ਦੇਖ ਰਹੀ ਸੀ ਕਿ ਕਿਹੜੇ ਕੋਰਸਿਸ ਕਰਨੇ ਆ, ਮੈਨੂੰ ਪਤਾ ਲੱਗਿਆ ਕਿ UBC ਦੇ ਵਿੱਚ ਭਾਵੇਂ ਘੱਟ ਨੇ, ਪਰ I guess Punjab studies ਜਾਂ ਸਾਊਥ ਏਸ਼ੀਅਨ ਸਟੱਡੀਜ਼ ਨਾਲ ਸੰਬੰਧਿਤ ਥੋੜ੍ਹੇ ਜਿਹੇ ਕੋਰਸਿਸ ਹੈ। ਸੋ ਜਦ ਮੈਂ ਉਹਨਾਂ ਵੱਲ ਦੇਖਣ ਲੱਗੀ ਤੇ ਨਾਲ ਦੀ ਨਾਲ ਮੈਂ ਪੰਜਾਬੀ ਦੇ ਕੋਰਸਿਸ ਵੀ, ਮੇਰਾ ਬਹੁਤ ਮਨ ਸੀ ਕਿ ਮੈਂ ਯੂਨੀਵਰਸਿਟੀ ਲੈਵਲ ਤੇ ਲਵਾਂ।
ਐਂਡ ਫਿਰ ਮੈਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਮੈਂ ਮਾਈਨਰ ਕਰ ਸਕਦੀ ਹਾਂ। ਤੇ ਜਦ ਮੈਂ ਦੇਖਿਆ ਕਿ 10 ਕੋਰਸ ਹੀ ਆ ਮਾਈਨਰ ਪੂਰਾ ਕਰਨ ਦੇ ਲਈ, ਤੇ ਆਲਰੇਡੀ ਥੋੜ੍ਹੇ ਜਿਹੇ ਤਾਂ ਮੈਂ ਕਰਨੀ ਸੀ, ਸੋ ਮੈਂ ਕਿਹਾ ਕਿਉਂ ਨਾ ਲਾਈਕ ਮੈਂ ਪੂਰੇ 10 ਕਰਕੇ ਆਪਦਾ ਮਾਈਨਰ ਨਾਲ ਕਰ ਲਵਾਂ। ਤੇ ਇਸ ਦੇ ਨਾਲ ਹੌਲੀ ਹੌਲੀ ਮੈਨੂੰ ਪਤਾ ਲੱਗਿਆ ਕਿ Punjab studies ਦਾ ਫੀਲਡ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਨਵੇਂ ਕੋਰਸਸ, ਕਈ ਅਧਿਆਪਕ ਨੇ UBC ਦੇ ਵਿੱਚ ਜੋ ਇਸ ਵੇਲੇ ਨਵੇਂ ਨਵੇਂ ਕੋਰਸਸ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਸਾਰਿਆਂ ਨਾਲੋਂ ਵੱਡਾ ਚੈਲੰਜ ਇਸ ਵੇਲੇ ਇਹ ਆ ਰਿਹਾ ਉਹਨਾਂ ਨੂੰ ਇੰਟਰਸਟ ਦਾ, ਕਿ ਬੱਚੇ ਉਹ ਕੋਰਸਸ ਲੈ ਰਹੇ ਆ, because university the we requirement ਹੁੰਦੀ ਆ, ਜੇ ਤੁਸੀਂ ਕੋਈ ਵੀ ਕੋਰਸ ਜਾਂ ਕੋਈ ਵੀ ਲਾਈਕ ਚੇਅਰ ਵੀ ਐਸਟੈਬਲਿਸ਼ ਕਰਨਾ ਆ, ਜਿਵੇਂ ਹੁਣ UBC ਦੇ ਵਿੱਚ ਸਾਊਥ ਏਸ਼ੀਅਨ ਸਟੱਡੀਜ਼ ਦਾ ਚੇਅਰ ਐਸਟੈਬਲਿਸ਼ ਕੀਤਾ ਗਿਆ ਆ ਜਾਂ I believe 90s ਦੇ ਵਿੱਚ ਕੀਤਾ ਗਿਆ ਸੀ, ਉਹਦੇ ਲਈ ਵੀ ਤੁਹਾਡੇ ਕੋਲ ਇੱਕ ਤਾਂ ਫੰਡਿੰਗ ਚਾਹੀਦੀ ਆ, ਦੂਜੇ ਤੁਹਾਨੂੰ ਸ਼ੋਅ ਕਰਨਾ ਪੈਂਦਾ ਕਿ ਹਾਂ, ਬੱਚੇ ਕੋਰਸ ਲੈਣਗੇ, ਰਾਈਟ? ਸੋ ਇਹ ਵੱਡਾ ਵੱਡਾ ਚੈਲੰਜ ਇਹ ਆਉਂਦਾ ਆ ਕਿ ਕਾਫੀ ਬੱਚੇ, ਜਿਵੇਂ ਤੁਸੀਂ ਕਿਹਾ, ਅਜਿਹੇ ਕੋਰਸਸ ਲੈਂਦੇ ਨਹੀਂਗੇ। ਬਹੁਤ ਸਾਰੇ UBC ਦੇ ਵਿੱਚ ਬੱਚੇ ਨੇ ਜਿਹੜੇ ਕਿ ਸਾਇੰਸ ਪੜ੍ਹਦੇ ਨੇ, ਰਾਈਟ? ਐਂਡ ਉਹ ਆਰਟਸ ਦੇ ਕੋਰਸਸ ਘੱਟ ਲੈਂਦੇ ਆ, ਐਂਡ because of that ਉਹ ਆਪਾਂ ਉਹਨਾਂ ਚੇਅਰਸ ਨੂੰ ਜਾਂ ਉਹਨਾਂ ਕੋਰਸਸ ਨੂੰ ਐਸਟੈਬਲਿਸ਼ ਨਹੀਂ ਕਰ ਸਕਦੇ ਹੈਗੇ ਜਿਹੜੇ ਕਿ ਆਪਾਂ ਐਜ਼ ਅ ਕਮਿਊਨਿਟੀ ਸ਼ਾਇਦ ਕਰਨਾ ਚਾਹੀਏ ਜਾਂ ਸਾਡੇ ਇੰਟਰਸਟ ਦੇ ਵਿੱਚ ਹੋਵੇ ਉਹਨਾਂ ਸਪੇਸਿਸ ਦੇ ਵਿੱਚ ਜਾਣ ਲਈ, ਉਹਨਾਂ ਐਕੈਡੈਮਿਕ ਸਪੇਸਿਸ ਦੇ ਵਿੱਚ ਪੰਜਾਬ ਜਾਂ ਪੰਜਾਬੀਅਤ ਨੂੰ ਰੈਪਰੈਜ਼ੈਂਟ ਕਰਨ ਦੇ ਲਈ। ਸੋ I guess ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੇ ਕੋਲ ਇਹ ਮੌਕਾ ਸੀ ਐਂਡ ਪਲੱਸ ਬਹੁਤ ਘੱਟ ਲੋਕੀ ਕਰ ਰਹੇ ਆ, ਮੈਂ ਸੋਚਿਆ, why not take it? And ਕਾਫੀ ਮੈਨੂੰ ਰਿਸਰਚ ਆਪ ਕਰਨੀ ਪਈ, ਐਡਵਾਈਜ਼ਿੰਗ ਦੇ ਨਾਲ ਗੱਲ ਕਰਨੀ ਪਈ ਅਬਾਊਟ ਕੀ ਰਿਕੁਆਇਰਮੈਂਟਸ ਨੇ। ਐਂਡ I guess ਇੱਕ ਇਹ ਵੀ ਹੁੰਦਾ ਆ ਕਿ ਜਦੋਂ ਤੁਸੀਂ ਯੂਨੀਵਰਸਿਟੀ ਦੇ ਵਿੱਚ ਹੁੰਦੇ ਹੋ, ਅਜਿਹੇ ਕਦਮ ਲੈਣ ਤੋਂ ਲੋਕੀ ਥੋੜ੍ਹਾ ਜਿਹਾ ਘਬਰਾਉਂਦੇ ਆ because ਤੁਹਾਡੀ GPA ਬਹੁਤ ਜ਼ਿਆਦਾ ਮੈਟਰ ਕਰਦੀ ਆ, ਰਾਈਟ? ਸੋ ਕੁਛ ਨਵਾਂ, ਕੁਛ ਡਿਫਰੈਂਟ ਕਰਨ ਤੋਂ ਥੋੜ੍ਹਾ ਜਿਹਾ ਤਾਂ ਡਰ ਲੱਗਦਾ ਹੀ ਹੁੰਦਾ ਆ। But I think so far ਮੇਰਾ ਐਕਸਪੀਰੀਅੰਸ ਤਾਂ ਇਹ ਰਿਹਾ ਆ ਕਿ ਜਿੰਨੇ ਵੀ ਕੋਰਸਸ ਮੈਂ ਲਏ ਆ ਦੇ ਮਾਈਨਰ ਦੇ ਲਈ ਇਨ ਸਾਊਥ ਏਸ਼ੀਅਨ ਸਟੱਡੀਜ਼, ਜਿੰਨੇ ਵੀ ਮੇਰੇ ਪ੍ਰੋਫੈਸਰ ਰਹੇ ਆ, they've all been so supportive and just so wonderful to work with. So ਹੁਣ ਤੱਕ ਮੇਰਾ ਡੈਫੀਨਿਟਲੀ ਇਸ ਦੇ ਵਿੱਚ ਬਹੁਤ ਪੋਜ਼ਿਟਿਵ ਐਕਸਪੀਰੀਅੰਸ ਰਿਹਾ ਆ। ਤੇ ਜਦੋਂ ਵੀ ਮੈਂ ਆਪਣੇ ਨਾਲ ਦੇ ਹੋਰ ਪੰਜਾਬੀ ਬੱਚਿਆਂ ਨੂੰ ਜਾਂ ਸਾਊਥ ਏਸ਼ੀਅਨ ਬੱਚਿਆਂ ਨੂੰ ਮਿਲਦੀ ਆ, ਮੈਂ ਹਮੇਸ਼ਾ ਉਹਨਾਂ ਨੂੰ ਦੱਸਦੀ ਆ ਕਿ ਮੈਂ ਇਸ ਦੇ ਵਿੱਚ ਮਾਈਨਰ ਕਰਦੀ ਆ, ਕਿ ਉਹਨਾਂ ਨੂੰ ਵੀ ਕਰਨਾ ਚਾਹੀਦਾ ਆ, because a lot of ਮੈਂ ਦੇਖਿਆ ਹੈ ਕਿ ਕਾਫੀ ਬੱਚੇ UBC ਦੇ ਵਿੱਚ ਪੰਜਾਬੀ ਦੇ ਕੋਰਸਸ ਲੈਂਦੇ ਆ। ਜਿਹਨਾਂ ਨੂੰ ਪੰਜਾਬੀ ਆਉਂਦੀ ਆ, ਉਹ ਕੋਸ਼ਿਸ਼ ਕਰਦੇ ਆ, ਲੈਂਦੇ ਆ, because it's honestly it's a good GPA booster, right?
It's a GPA booster, yeah.
And so ਜੇ ਤੁਸੀਂ already ਉਹ ਕੋਰਸਸ ਲੈ ਰਹੇ ਹੋ, I think ਤੁਸੀਂ like at least 30 to 40% of the way ਤੁਸੀਂ ਹੈਗੇ ਹੋ in terms of credits ਪੂਰੇ ਕਰਨ ਦੇ ਲਈ for the minor. So ਜੇ ਤੁਸੀਂ ਥੋੜ੍ਹੇ ਜਿਹੇ ਹੋਰ ਕੋਰਸਸ ਲੈ ਲਓ, ਤੁਹਾਡਾ ਮਾਈਨਰ ਹੋ ਜਾਵੇ, right?
100%. And actually ਇਹਦੀ ਹੋਰ ਬਹੁਤ ਵਧੀਆ ਯੂਜ਼ ਇਹ ਆ ਕਿ ਜੇ ਤੁਸੀਂ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਹੁਣ ਰਹਿਣਾ ਹੈ ਨਾ, ਗਲੋਬਲਾਈਜੇਸ਼ਨ ਸਾਰੇ ਕਿਤੇ ਹੋ ਰਹੀ ਆ, ਇਮੀਗ੍ਰੇਸ਼ਨ ਹੋ ਰਹੀ ਆ, ਸੋ ਜੇ ਤਾਂ ਤੁਸੀਂ ਰਹਿਣਾ ਲੋਅਰ ਮੇਨਲੈਂਡ ਦੇ ਵਿੱਚ, ਫਿਰ ਤਾਂ ਤੁਹਾਨੂੰ ਫਾਇਦਾ ਹੀ ਫਾਇਦਾ ਆ। Because ਇੱਥੋਂ ਦੀ ਜਿਹੜੀ ਪੋਪੂਲੇਸ਼ਨ ਆ, ਚਾਹੇ ਤੁਸੀਂ ਸਾਇੰਸ ਪੜ੍ਹੀ ਆ, ਚਾਹੇ ਤੁਸੀਂ ਬਿਜ਼ਨਸ ਪੜ੍ਹ ਰਹੇ ਹੋ, ਜਿਹੜੀ ਪੋਪੂਲੇਸ਼ਨ ਨੂੰ ਤੁਸੀਂ ਸਰਵ ਕਰ ਰਹੇ ਹੋ, ਉਹਦੇ ਬਾਰੇ ਹੋਰ ਜਾਣਨਾ ਤੁਹਾਨੂੰ ਉਹ ਸਹਾਇਤਾ ਹੀ ਕਰੂ। ਤੇ ਜੇ ਤੁਸੀਂ ਜਾ ਰਹੇ ਹੋ ਕਿਸੇ ਹੋਰ ਪਾਸੇ, let's say you go to northern BC, right? And ਉੱਥੇ ਇੰਨਾ ਸ਼ਾਇਦ ਆਪਣਾ ਭਾਈਚਾਰਾ ਨਾ ਹੋਵੇ, ਪਰ ਫਿਰ ਵੀ ਤੁਹਾਡੇ ਸਕਿੱਲਸ ਡਿਮਾਂਡ ਦੇ ਵਿੱਚ ਹੋ ਸਕਦੇ ਆ, because ਉੱਥੇ ਆਪਣਾ ਭਾਈਚਾਰਾ ਇੰਨਾ ਨਹੀਂ ਹੈਗਾ। ਸੋ ਉਹਨਾਂ ਥਾਵਾਂ ਦੇ ਵਿੱਚ ਵੀ ਤੁਹਾਡੀ ਵੈਲਿਊ ਹੋਰ ਵਧੂ, because ਤੁਹਾਡੀ ਸਪੈਸ਼ਲਾਈਜੇਸ਼ਨ ਆ। ਸੋ I think ਜਿਵੇਂ ਤੁਸੀਂ ਕਿਹਾ, ਇਹਦੇ ਬਾਰੇ ਐਜੂਕੇਸ਼ਨ ਹੋਣ ਦੀ ਵੀ ਹੋਰ ਲੋੜ ਆ। ਮਹਿਕ, ਇਹ ਤਾਂ ਗੱਲ ਹੋ ਗਈ ਚਲੋ challenges in terms of university courses, ਪਰ ਤੁਸੀਂ BC school system ਦੇ ਵਿੱਚ ਵੱਡੇ ਹੋਏ ਹੋ, ਤੁਸੀਂ ਇੱਥੇ ਐਲੀਮੈਂਟਰੀ ਸਕੂਲ ਕੀਤਾ, ਹਾਈ ਸਕੂਲ ਕੀਤਾ, ਇੱਥੇ ਪੜ੍ਹੇ ਹੋ ਤੁਸੀਂ। ਤੁਹਾਡੇ ਹਿਸਾਬ ਦੇ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਵਿੱਚ ਤੁਹਾਨੂੰ ਤਕਲੀਫ ਆਈ, ਚੈਲੰਜਸ ਆਏ, ਜਿਹੜੇ ਇੱਥੋਂ ਦੇ ਬੱਚੇ ਇੱਥੇ ਪੜ੍ਹਦੇ ਨੇ ਸਕੂਲਸ ਦੇ ਵਿੱਚ, ਪਬਲਿਕ ਸਕੂਲ ਸਿਸਟਮ ਦੇ ਵਿੱਚ ਖਾਸ ਕਰ, ਆਪਣੀ ਆਈਡੈਂਟੀਟੀ ਦੇ ਨਾਲ ਜੁੜਨ ਦੇ ਲਈ, ਪੰਜਾਬੀ ਦੇ ਨਾਲ ਜੁੜਨ ਦੇ ਲਈ, ਬਹੁਤ ਵਾਰੀ ਉਹਨਾਂ ਦੇ ਕੋਲ ਇੱਕ ਸਪਲਿਟ ਪਰਸਨੈਲਿਟੀ ਜਿਹੀ ਆ ਜਾਂਦੀ ਹੈ ਕਿ ਮੈਂ ਘਰ ਦੇ ਲਈ ਅਤੇ ਆਪਣੀ ਕਮਿਊਨਿਟੀ ਦੇ ਲਈ ਜ਼ਿਆਦਾ ਵੈਸਟਰਨ ਆ, ਪਰ ਮੈਂ ਵੈਸਟਰਨ ਕਮਿਊਨਿਟੀਜ਼ ਦੇ ਲਈ ਜ਼ਿਆਦਾ ਦੇਸੀ ਆ। ਸੋ ਇਹ ਉਹਨਾਂ ਦੇ ਦਿਮਾਗ ਦੇ ਵਿੱਚ ਸਪਲਿਟ ਚੱਲਦਾ ਰਹਿੰਦਾ। ਸੋ ਤੁਹਾਨੂੰ ਕਿਹੜੀਆਂ-ਕਿਹੜੀਆਂ ਤਕਲੀਫਾਂ ਆਈਆਂ and how did you cope with those challenges?
I think ਕੁਛ ਹੱਦ ਤੱਕ ਇਹਨਾਂ ਚੈਲੰਜਸ ਦੇ ਨਾਲ ਮੈਂ ਅੱਜ ਤੱਕ ਵੀ ਕੋਪ ਕਰਦੀ ਹਾਂ, ਅੱਗੇ ਵੀ ਕਰਦੀ ਰਹੂੰਗੀ। ਐਂਡ I think ਇੱਕ ਫਰਸਟ ਜਨਰੇਸ਼ਨ ਹੋਣ ਦੇ ਨਾਤੇ, ਸਮਨ ਜਿਹੜੇ ਇੱਥੇ ਜੰਮੇ ਪਲੇ ਆ, ਤੁਸੀਂ ਹਮੇਸ਼ਾ ਆਪਾਂ ਇਹਨਾਂ ਚੈਲੰਜਸ ਦੇ ਨਾਲ ਸਾਰੀ ਜ਼ਿੰਦਗੀ ਲੜਦੇ ਰਹਿੰਦੇ ਆ, ਰਾਈਟ? ਆਪਾਂ we get better at that fight, ਪਰ ਆਪਾਂ ਕਦੇ ਕੰਪਲੀਟਲੀ ਉਹਨਾਂ ਚੈਲੰਜਸ ਨੂੰ ਜਾਂ ਉਹਨਾਂ ਮੁਸ਼ਕਲਾਂ ਨੂੰ, ਉਸ ਜਿਵੇਂ ਤੁਸੀਂ ਆਈਡੈਂਟੀਟੀ ਸਪਲਿਟ ਦੀ ਗੱਲ ਕੀਤੀ, ਉਹਨੂੰ ਪਿੱਛੇ ਨਹੀਂ ਛੱਡ ਸਕਦੇ। ਸੋ I think ਜੋ ਗੱਲ ਮੈਂ ਸਿੱਖੀ ਹੈ in fighting with these challenges and learning how to be proud of my identity, ਉਹ ਇਹ ਆ ਕਿ take it slow, right? ਤੇ ਤੁਹਾਨੂੰ ਆਪਣੇ ਆਪ ਦੇ ਉੱਤੇ ਹਮੇਸ਼ਾ, you should always be proud of yourself, right? So ਜਦੋਂ ਤੁਸੀਂ ਜਾਂਦੇ ਹੋ ਕਿਸੇ ਵੈਸਟਰਨ, ਜਿਵੇਂ ਆਪਾਂ ਕਹਿੰਦੇ ਵੈਸਟਰਨ ਸਪੇਸਿਸ ਦੇ ਵਿੱਚ, ਆਪਾਂ ਬਾਹਰ ਸਕੂਲ ਦੇ ਵਿੱਚ ਜਾਂਦੇ ਹਾਂ, ਕਈ ਵਾਰੀ ਬੱਚੇ ਆਪਣੀ ਐਥਨਿਕ ਆਈਡੈਂਟੀਟੀ, ਜਦ ਪੰਜਾਬੀ ਹੋਣ ਦੀ ਗੱਲ ਕਰੀਏ, ਜੋ ਚੀਜ਼ਾਂ, ਜੋ ਕੈਰੈਕਟਰਿਸਟਿਕਸ ਉਹਨਾਂ ਨੂੰ ਪੰਜਾਬੀ ਬਣਾਉਂਦੇ ਨੇ, ਉਹਨਾਂ ਨੂੰ ਪਿੱਛੇ ਛੱਡਣ ਦੀ ਕੋਸ਼ਿਸ਼ ਕਰਦੇ ਆ। ਤੇ ਉਹ ਇੱਕ ਦੂਜੀ ਸਪਲਿਟ ਪਰਸਨੈਲਿਟੀ, ਇੱਕ ਵੈਸਟਰਨ ਪਰਸਨੈਲਿਟੀ ਅਡਾਪਟ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਹਮੇਸ਼ਾ ਡਿਵਾਈਡ ਰੱਖਦੇ ਆ। ਪਰ I think ਜਦੋਂ ਤੁਸੀਂ ਹੌਲੀ ਹੌਲੀ, ਜਿਵੇਂ ਮੈਂ ਕਿਹਾ, ਟੇਕ it slow, ਹੌਲੀ ਹੌਲੀ ਤੁਸੀਂ ਆਪਣੀ ਜੋ ਪੰਜਾਬੀ ਆਈਡੈਂਟੀਟੀ ਆ, ਉਹਦੇ ਨਾਲ ਤੁਸੀਂ ਇਹਨਾਂ ਵੈਸਟਰਨ ਸਪੇਸਿਸ ਦੇ ਵਿੱਚ ਆਓਗੇ, ਤੁਹਾਡੀ ਵੈਲਿਊ ਜ਼ਰੂਰ ਵੱਧਦੀ ਹੈ ਤੇ ਤੁਸੀਂ ਵੀ ਉਹ ਚੀਜ਼ਾਂ ਨੂੰ ਨੋਟਿਸ ਕਰੋਗੇ। I think ਮੇਰੇ ਆਪਣੇ ਐਕਸਪੀਰੀਅੰਸ ਦੇ ਵਿੱਚ ਮੈਨੂੰ ਉਦੋਂ ਸਟਰੈਂਥ ਮਿਲੀ ਜਦੋਂ ਮੈਂ ਦੇਖਿਆ ਕਿ ਮੇਰੀ ਪੰਜਾਬੀ ਆਈਡੈਂਟਿਟੀ ਮੈਨੂੰ ਵੈਸਟਰਨ ਸਪੇਸਿਸ ਦੇ ਵਿੱਚ ਵੈਲਿਊ ਦਿੰਦੀ ਆ। ਸੋ ਮੇਰੇ ਲਈ ਕਈ ਐਕਸਪੀਰੀਐਂਸਸ ਇਹੋ ਜਿਹੇ ਰਹੇ ਆ ਜਿੱਥੇ ਮੈਨੂੰ ਓਪਰਚੁਨਿਟੀਜ਼ ਮਿਲੀਆਂ, ਮੈਨੂੰ ਉਹਨਾਂ ਸਪੇਸਿਸ ਦੇ ਵਿੱਚ, I guess, ਬੋਲਣ ਦਾ ਮੌਕਾ ਮਿਲਿਆ because ਮੈਂ ਪੰਜਾਬੀ ਸੀ, because ਮੈਂ ਇੱਕ ਫਰਸਟ ਜਨਰੇਸ਼ਨ ਆ, ਮੈਂ ਇੱਥੋਂ ਦੀ ਬੋਰਨ ਆ, ਮੇਰੇ ਕੋਲ ਉਹ ਡੂਅਲ ਪਰਸਪੈਕਟਿਵ ਆ, ਇੱਕ ਪੰਜਾਬੀ ਹੋਣ ਦਾ ਵੀ ਤੇ ਇੱਕ ਕੈਨੇਡੀਅਨ ਬੋਰਨ ਹੋਣ ਦਾ ਵੀ। ਉਸ ਆਈਡੈਂਟਿਟੀ ਨੂੰ ਜਦੋਂ ਮੈਂ ਆਪਣੀ ਸਟਰੈਂਥ ਵਜੋਂ ਵਰਤਿਆ, ਮੈਨੂੰ ਕਈ ਅਜਿਹੇ ਮੌਕੇ ਮਿਲੇ ਜਿਹੜੇ ਕਿ ਸ਼ਾਇਦ ਮੈਨੂੰ ਨਾ ਮਿਲਦੇ ਜੇ ਮੈਂ ਉਹ ਸਟਰੈਂਥ ਨੂੰ ਨਾ ਰੈਕਗਨਾਈਜ਼ ਕਰਦੀ। ਸੋ ਮੇਰੀ ਤਾਂ ਇਹ ਸਲਾਹ ਹੋਊਗੀ ਕਿ ਜਦੋਂ ਤੁਸੀਂ ਆਪਣੀ ਆਈਡੈਂਟਿਟੀ ਨੂੰ ਇੱਕ ਸਟਰੈਂਥ ਵਜੋਂ ਦੇਖਦੇ ਹੋ ਤੇ ਉਹਨੂੰ ਯੂਜ਼ ਕਰਦੇ ਹੋ ਐਪਲੀਕੇਸ਼ਨਸ ਦੇ ਵਿੱਚ, ਉਹਦੇ ਬਾਰੇ ਗੱਲ ਕਰਦੇ ਹੋ, ਰਾਈਟ, ਲੋਕਾਂ ਦੇ ਨਾਲ ਕਿ ਯੈਸ, ਮੈਂ ਇੱਕ first generation, second generation immigrant ਆ, ਆਹ ਮੇਰੇ ਐਕਸਪੀਰੀਐਂਸਸ ਰਹੇ ਆ, ਤੁਹਾਡੇ ਲਈ ਸ਼ਾਇਦ ਉਹ ਦਰਵਾਜ਼ੇ ਖੁੱਲ੍ਹਣ ਜਿਹੜੇ ਕਿ ਅਦਰਵਾਈਜ਼ ਨਾ ਖੁੱਲ੍ਹਦੇ, ਤੇ ਹੌਲੀ ਹੌਲੀ ਓਵਰ ਟਾਈਮ ਤੁਸੀਂ ਉਹ ਨੋਟਿਸ ਕਰੋਗੇ, and that's when you start to show up more and more authentically.
Beautifully said. ਇੱਕ ਆਈਡੈਂਟਿਟੀ ਨੂੰ ਅਪਣਾਉਣ ਦੇ ਲਈ ਦੂਸਰੀ ਛੱਡਣ ਦੀ ਲੋੜ ਨਹੀਂ ਸਾਨੂੰ। I remember ਕਿ few years ago, like 10 10 15 ਸਾਲ ਦੀ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਚੀਜ਼ ਦੇ ਵਿੱਚ ਵੀ ਸ਼ੇਖੀ ਮੰਨੀ ਜਾਂਦੀ ਸੀ ਜਾਂ ਵਧੀਆ ਗੱਲ ਮੰਨੀ ਜਾਂਦੀ ਸੀ ਜੇ ਤੁਸੀਂ ਆਪਣੀ ਪੰਜਾਬੀ ਨੂੰ ਪ੍ਰੋਪਰਲੀ ਨਹੀਂ ਬੋਲਦੇ ਸੀ। It was like, I don't know what else to use, so I'll use the word cool ਸਮਝਿਆ ਜਾਂਦਾ ਸੀਗਾ ਕਿ if you're not speaking Punjabi properly. ਪਰ ਹੁਣ ਮੈਂ ਐਕਚੁਅਲੀ ਦੇਖਦੀ ਹਾਂ ਸੋਸ਼ਲ ਮੀਡੀਆ ਉੱਪਰ ਵੀ, ਟਿਕਟੌਕ ਵਗੈਰਾ ਤੇ ਵੀ, ਕਿ ਜਿਹੜੀ ਵਧੀਆ ਪੰਜਾਬੀ ਆ, ਵਧੀਆ ਪੰਜਾਬੀ ਵੋਕੈਬੂਲਰੀ, ਪ੍ਰੋਨਾਂਸੀਏਸ਼ਨ, ਤੁਸੀਂ ਜਿਹੜੇ ਸ਼ਬਦਾਂ ਦਾ ਉਪਯੋਗ ਕਰਦੇ ਹੋ, ਮੁਹਾਵਰੇ ਫੋਰ ਐਗਜ਼ਾਮਪਲ ਜੇ ਤੁਸੀਂ ਯੂਜ਼ ਕਰਦੇ ਹੋ, ਇਹਨਾਂ ਚੀਜ਼ਾਂ ਨੂੰ ਵਧੀਆ ਸਮਝਿਆ ਜਾਂਦਾ। ਹੁਣ ਫੇਰ ਦੁਬਾਰਾ ਉਹ ਚੀਜ਼ ਜਿਹੜੀ ਹੈਗੀ ਹੈ, ਤੁਸੀਂ ਆਇਡੈਂਟਿਟੀ ਦੀ ਗੱਲ ਕੀਤੀ ਹੈ, ਮੈਨੂੰ ਲੱਗਦਾ ਕਿ ਉਹ ਪਰਤ ਕੇ ਆ ਰਹੀ ਆ ਐਂਡ ਸਾਨੂੰ ਵੀ ਲੋੜ ਆ ਕਿ ਅਸੀਂ ਉਹਨੂੰ ਅੱਗੇ ਲੈ ਕੇ ਜਾਈਏ। Speaking about that, Mehak, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਤੁਸੀਂ ਲਿਖਦੇ ਵੀ ਹੋ, I know that, and ਤੁਸੀਂ ਬਹੁਤ ਬਿਊਟੀਫੁਲੀ ਲਿਖਦੇ ਹੋ। ਇਨ ਫੈਕਟ ਮੈਂ ਇਹਨਾਂ ਨੂੰ ਇੱਕ ਕਵਿਤਾ ਬੋਲਦੇ ਹੋਏ ਸੁਣਿਆ ਸੀ ਐਂਡ ਕਵਿਤਾ ਸੁਣ ਕੇ ਮੈਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਤੁਸੀਂ ਇੱਥੇ ਜੰਮੇ ਹੋਏ ਹੋ। ਮੈਨੂੰ ਲੱਗਿਆ ਸੀ ਕਿ ਸ਼ਾਇਦ ਤੁਸੀਂ ਕੱਲ੍ਹ ਹੀ ਪੰਜਾਬ ਤੋਂ ਆਏ ਹੋ। ਸੋ ਮੈਂ ਚਾਹੂੰਗੀ ਕਿ ਤੁਸੀਂ ਉਹੀ ਕਵਿਤਾ ਸਾਡੇ ਸੁਣਨ ਵਾਲਿਆਂ ਦੇ ਨਾਲ ਸਾਂਝੀ ਕਰੋ। We would love to hear from you.
Yeah, ਜ਼ਰੂਰ। I think ਉਹ ਅੱਜ ਦੇ ਟੌਪਿਕ ਦੇ ਉੱਤੇ ਵੀ ਬਹੁਤ ਢੁਕਦੀ ਆ, because ਜਦੋਂ ਮੈਂ ਐਂਡ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਬਹੁਤ ਬਹੁਤ ਹੀ ਜ਼ਿਆਦਾ ਨਿਮਾਣੀ ਜਿਹੀ ਕੋਸ਼ਿਸ਼ ਸੀਗੀ। ਮੈਂ I'm in no way a poet or a writer, but I think ਜਦੋਂ ਮੈਂ ਲਿਖੀ, ਮੈਂ ਇਸ ਚੀਜ਼ ਬਾਰੇ, ਆਈਡੈਂਟਿਟੀ ਬਾਰੇ ਸੋਚ ਰਹੀ ਸੀ ਤੇ ਇਸ ਚੀਜ਼ ਬਾਰੇ ਸੋਚ ਰਹੀ ਸੀ ਕਿ ਮੈਂ ਪਰਸਨਲੀ ਸਿਰਫ ਇੱਕ ਵਾਰੀ ਪੰਜਾਬ ਗਈ ਹਾਂ, ਪਰ ਅਕਸਰ ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਮੈਂ ਪੰਜਾਬੀ ਕਲਚਰ ਬਾਰੇ ਕਾਫੀ ਕੁਝ ਜਾਣਦੀ ਹਾਂ, ਰਾਈਟ? ਕਾਫੀ ਕੁਝ ਸਿੱਖਿਆ ਆ ਪੰਜਾਬੀ ਕਲਚਰ ਬਾਰੇ, ਪਰ ਮੈਂ ਕਿੱਥੋਂ ਸਿੱਖਿਆ ਇਹ ਚੀਜ਼ਾਂ, ਮੈਂ ਕਿੱਥੋਂ ਸਿੱਖੀਆਂ? And I think reflecting on that, ਮੈਂ ਇਹ ਰਿਅਲਾਈਜ਼ ਕੀਤਾ ਕਿ ਸਾਡੇ ਪੇਰੈਂਟਸ ਨੇ, ਆਪਾਂ ਵੀ ਇੱਥੇ ਇੱਕ ਤਰ੍ਹਾਂ ਨਾਲ ਪੰਜਾਬ ਬਣਾਇਆ ਹੋਇਆ ਹੈ। ਸਾਡੇ ਲਈ ਇਹੀ ਸਾਡੀ ਕਮਿਊਨਿਟੀ, ਇਹੀ ਪੰਜਾਬ ਆ। So thinking about the fact ਕਿ ਪੰਜਾਬ ਇੱਕ ਫਿਜ਼ੀਕਲ ਲੋਕੇਸ਼ਨ ਨਹੀਂ ਗੀ, ਪੰਜਾਬ ਇੱਕ, ਜਿਵੇਂ ਆਪਾਂ ਡਾਇਸਪੋਰਾ ਦੀ ਗੱਲ ਕਰਦੇ ਆ, ਇੱਕ ਰੂਹ ਆ, ਤੇ ਉਹ ਰੂਹ ਨੂੰ ਆਪਾਂ ਆਪਣੇ ਨਾਲ, ਪੰਜਾਬੀ ਹੋਣ ਦੇ ਨਾਤੇ ਆਪਣੇ ਨਾਲ ਸਾਰੇ ਪਾਸੇ ਲੈ ਕੇ ਜਾਂਦੇ ਆ, ਨੋ ਮੈਟਰ ਆਪਾਂ ਪੰਜਾਬ ਦੇ ਵਿੱਚ ਹੋਈਏ, ਕੈਨੇਡਾ ਦੇ ਵਿੱਚ ਹੋਈਏ, ਦੁਨੀਆ 'ਚ ਕਿਤੇ ਵੀ ਹੋਈਏ। ਤੇ ਉਹ ਰੂਹ ਹੈ ਕੀ? Like, what is it that makes Punjab Punjab? Okay. So ਕਵਿਤਾ ਦਾ ਨਾਂ ਹੈ ਰੂਹ ਪੰਜਾਬ ਦੀ। ਨਦੀਆਂ ਦੇ ਪੰਜੇ ਪਾਣੀਆਂ ਵਿੱਚੋਂ, ਨਦੀਆਂ ਦੇ ਪੰਜੇ ਪਾਣੀਆਂ ਵਿੱਚੋਂ, ਮੇਰੀ ਚੁੰਨੀ ਤੇ ਫੁਲਕਾਰੀਆਂ ਵਿੱਚੋਂ, ਦਾਦੀ ਦੇ ਸੰਦੂਖਾਂ ਬਾਰੀਆਂ ਵਿੱਚੋਂ, ਰੂਹ ਮਿਲਦੀ ਏ ਪੰਜਾਬ ਦੀ, ਰੂਹ ਮਿਲਦੀ ਏ ਪੰਜਾਬ ਦੀ। ਕੇਸਾਂ 'ਚ ਲਾਏ ਤੇਲ ਵਿੱਚੋਂ, ਕੇਸਾਂ 'ਚ ਲਾਏ ਤੇਲ ਵਿੱਚੋਂ, ਕੋਟਲਾ ਛਪਾਕੀ ਖੇਲ ਵਿੱਚੋਂ, ਵੱਡੇ ਟੱਬਰਾਂ ਦੇ ਮੇਲ ਵਿੱਚੋਂ, ਰੂਹ ਮਿਲਦੀ ਏ ਪੰਜਾਬ ਦੀ, ਰੂਹ ਮਿਲਦੀ ਏ ਪੰਜਾਬ ਦੀ। ਜੋਤ ਸਾਹਵੇਂ ਕੀਤੀਆਂ ਦੁਆਵਾਂ ਵਿੱਚੋਂ, ਜੋਤ ਸਾਹਵੇਂ ਕੀਤੀਆਂ ਦੁਆਵਾਂ ਵਿੱਚੋਂ, ਲਿਖੀਆਂ ਕਹਾਣੀਆਂ ਕਵਿਤਾਵਾਂ ਵਿੱਚੋਂ, ਅੰਗ ਸੰਗ ਰਹਿੰਦੇ ਪਰਛਾਵੇਂ ਵਿੱਚੋਂ, ਰੂਹ ਮਿਲਦੀ ਏ ਪੰਜਾਬ ਦੀ, ਰੂਹ ਮਿਲਦੀ ਏ ਪੰਜਾਬ ਦੀ। ਪਰਦੇਸਾਂ 'ਚ ਰਹਿੰਦੀਆਂ ਮਾਵਾਂ ਵਿੱਚੋਂ, ਪਰਦੇਸਾਂ 'ਚ ਰਹਿੰਦੀਆਂ ਮਾਵਾਂ ਵਿੱਚੋਂ, ਮੇਰੇ ਬਾਪੂ ਦੀਆਂ ਸਾਹਵਾਂ ਵਿੱਚੋਂ, ਮੇਰੇ ਘਰ ਨੂੰ ਜਾਂਦੀਆਂ ਰਾਹਵਾਂ ਵਿੱਚੋਂ, ਰੂਹ ਮਿਲਦੀ ਏ ਪੰਜਾਬ ਦੀ, ਰੂਹ ਮਿਲਦੀ ਏ ਪੰਜਾਬ ਦੀ। ਧਰਤੀ ਨੇ ਤਾਂ ਮੁੱਕ ਜਾਣਾ, ਕੁਦਰਤ ਦੇ ਨਜ਼ਾਰੇ ਨੇ, ਧਰਤੀ ਨੇ ਤਾਂ ਮੁੱਕ ਜਾਣਾ, ਕੁਦਰਤ ਦੇ ਨਜ਼ਾਰੇ ਨੇ, ਰੂਹ ਮਿਲਦੀ ਏ ਪੰਜਾਬ ਦੀ, ਜਿੱਥੇ ਵਸਦੇ ਪੰਜਾਬੀ ਪਿਆਰੇ ਨੇ, ਜਿੱਥੇ ਵਸਦੇ ਪੰਜਾਬੀ ਪਿਆਰੇ ਨੇ।
How beautiful! ਕਮਾਲਾਂ ਹੀ ਕਰਤੀਆਂ ਤੁਸੀਂ, ਬਹੁਤ ਵਧੀਆ ਲਿਖੀ ਆ ਸੱਚੀ। It is beautifully written, Mehak. I think you should be really proud of it. ਤੁਸੀਂ ਹੰਬਲ ਹੋ, ਪਰ ਸੱਚੀ ਇਸ ਨੂੰ ਹੋਰ ਪਛਾਣ ਮਿਲਣੀ ਚਾਹੀਦੀ ਹੈ ਇਸ ਕਵਿਤਾ ਨੂੰ। It's just beautifully written. Thank you. ਸ਼ੁਕਰੀਆ ਸਾਡੇ ਨਾਲ ਇਸ ਨੂੰ ਸਾਂਝੇ ਕਰਨ ਦੇ ਲਈ। You know, programme ਦੇ ਵਿੱਚ ਹੁਣ ਅਸੀਂ ਰੈਪ ਅਪ ਕਰ ਰਹੇ ਹਾਂ ਇਸ ਸੈਗਮੈਂਟ ਨੂੰ, ਪਰ ਜਾਣ ਤੋਂ ਪਹਿਲਾਂ ਤੁਹਾਨੂੰ ਜ਼ਰੂਰ ਪੁੱਛਣਾ ਚਾਹੂੰਗੀ ਮੈਂ ਮਹਿਕ ਕਿ ਤੁਸੀਂ ਅੱਗੇ ਹੋਰ ਕੀ ਕੀ ਕਰ ਰਹੇ ਹੋ। ਮੈਨੂੰ ਪਤਾ ਕਿ ਤੁਸੀਂ ਇੱਕ ਫਰੇਜ਼ਰ ਹੈਲਥ ਇਨੀਸ਼ੀਏਟਿਵ ਦੇ ਨਾਲ ਵੀ ਇਨਵੋਲਵਡ ਹੋ। I think project ਦਾ ਨਾਮ ਰਾਹੀ ਆ। ਤੇ ਉਸ ਦੇ ਜ਼ਰੀਏ ਜਿਹੜੇ ਪੰਜਾਬੀ ਮੈਨ ਸਬਸਟੈਂਸ ਅਬਿਊਜ਼ ਦੇ ਨਾਲ ਜੂਝ ਰਹੇ ਨੇ ਅਤੇ ਨਿਕਲਣਾ ਚਾਹੁੰਦੇ ਨੇ ਉਸ ਜ਼ਿੰਦਗੀ ਤੋਂ ਬਾਹਰ, ਇਹ ਪ੍ਰੋਜੈਕਟ ਉਹਨਾਂ ਲਈ ਆ। ਇਸ ਪ੍ਰੋਜੈਕਟ ਬਾਰੇ ਵੀ ਦੱਸੋ ਤੇ ਹੋਰ ਜਿਹੜੀਆਂ ਤੁਹਾਡੀਆਂ ਫਿਊਚਰ ਐਸਪੀਰੇਸ਼ਨਸ ਨੇ, ਤੁਸੀਂ ਅੱਗੇ ਜਾ ਕੇ ਕੀ ਕਰਨਾ ਚਾਹੁੰਦੇ ਹੋ, we would love to know.
ਹਾਂਜੀ, ਸੋ I guess ਸੁਪਨਾ ਤਾਂ ਇਹ ਹੈ ਕਿ ਮੈਂ ਆਪਣੀ ਡਿਗਰੀ ਖਤਮ ਕਰਕੇ ਹੈਲਥ ਕੇਅਰ ਦੇ ਨਾਲ ਰਿਲੇਟਡ ਕੁਛ ਕਰਨਾ ਚਾਹੁੰਦੀ ਹਾਂ, ਤੇ ਜਿਵੇਂ ਕਿ ਤੁਸੀਂ ਪਹਿਲਾਂ ਵੀ ਸੈਗਮੈਂਟ ਦੇ ਵਿੱਚ ਕਿਹਾ ਸੀ, ਸਾਊਥ ਏਸ਼ੀਅਨ ਸਟੱਡੀਜ਼ ਦਾ ਵੀ ਉਹਦੇ ਨਾਲ ਮੇਰੇ ਓਪੀਨੀਅਨ ਦੇ ਵਿੱਚ ਲਿੰਕ ਹੈਗਾ ਆ, because as someone ਜਿਹੜੀ ਕਿ ਕਮਿਊਨਿਟੀ ਦੇ ਵਿੱਚ ਰਹਿ ਕੇ ਪ੍ਰੈਕਟਿਸ ਕਰਨਾ ਚਾਹੁੰਦੇ ਆ, ਸਾਨੂੰ ਹਮੇਸ਼ਾ ਪਤਾ ਹੋਣਾ ਚਾਹੀਦਾ ਕਿ ਆਪਾਂ ਕਿਹੜੀ ਕਮਿਊਨਿਟੀ ਨੂੰ ਸਰਵ ਕਰ ਰਹੇ ਆ। ਸੋ ਜਿਵੇਂ ਆਪਾਂ ਜੇ ਲੋਅਰ ਮੇਨਲੈਂਡ ਦੀ, ਸਰੀ ਦੀ ਗੱਲ ਕਰੀਏ, ਇੱਥੇ ਕਾਫੀ ਵੱਡੀ ਸਾਊਥ ਏਸ਼ੀਅਨ ਪੋਪੂਲੇਸ਼ਨ ਆ। So part of my doing the South Asian studies minor, ਉਹ ਇਹ ਆ ਕਿ ਮੈਂ ਕਲਚਰ ਬਾਰੇ, ਹਿਸਟਰੀ ਬਾਰੇ ਜ਼ਿਆਦਾ ਜਾਣ ਸਕਾਂ। ਸੋ ਕੱਲ੍ਹ ਨੂੰ ਜੇ ਮੈਂ ਹੈਲਥ ਕੇਅਰ ਪ੍ਰੈਕਟੀਸ਼ਨਰ ਬਣ ਸਕੀ ਤਾਂ ਮੈਨੂੰ ਪਤਾ ਹੋਵੇ ਕਿ ਮੈਂ ਕਿਹੜੀ ਕਮਿਊਨਿਟੀ ਨੂੰ ਸਰਵ ਕਰਦੀ ਹਾਂ, ਕਿਉਂਕਿ ਅਕਸਰ ਲਾਈਕ ਪਬਲਿਕ ਹੈਲਥ ਦੇ ਵਿੱਚ ਵੀ ਇਹ ਗੱਲ ਕੀਤੀ ਜਾਂਦੀ ਹੈ ਕਿ ਸਾਇੰਸ ਪੱਖੋਂ medicine is just an individual person, ਪਰ ਇੰਡੀਵਿਜੂਅਲ ਤੋਂ ਕਿਤੇ ਵੱਧ ਆ, ਰਾਈਟ? ਜਦੋਂ ਆਪਾਂ ਕਿਸੇ ਬੰਦੇ ਦਾ ਇਲਾਜ ਕਰਨਾ, ਸਿਰਫ ਉਹਦਾ ਇਲਾਜ ਨਹੀਂ ਕਰਨਾ, ਆਪਾਂ ਨੂੰ ਉਹਨਾਂ ਦੀ ਕਲਚਰ, ਉਹਨਾਂ ਦੀ ਹਿਸਟਰੀ, ਉਹਨਾਂ ਦੀ ਲੈਂਗੁਏਜ, ਕਾਫੀ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ। ਸੋ I think ਇਹ ਨਵਾਂ ਟ੍ਰੈਂਡ ਆ ਰਿਹਾ ਜਿਹੜਾ ਕਿ ਰਾਹੀ ਪ੍ਰੋਜੈਕਟ ਵੀ ਇਹ 'ਤੇ ਫੋਕਸ ਕਰ ਰਿਹਾ ਆ, ਔਨ ਕਲਚਰਲੀ ਟੇਲਰਡ ਕੇਅਰ। ਸੋ ਜਦੋਂ ਆਪਾਂ ਕਮਿਊਨਿਟੀ ਕੇਅਰ ਦੀ ਗੱਲ ਕਰਦੇ ਹਾਂ, ਕੀ ਤੁਹਾਡੀਆਂ ਇੰਟਰਵੈਂਸ਼ਨਸ, ਕੀ ਤੁਹਾਡੀ ਕੇਅਰ ਉਸ ਕਮਿਊਨਿਟੀ ਦੇ ਐਕਸਪੀਰੀਐਂਸਸ ਨੂੰ ਮੁੱਖ ਰੱਖ ਕੇ ਕੀਤੀ ਜਾਂਦੀ ਹੈ ਕਿ ਨਹੀਂ? ਸੋ ਇਹਦੇ ਵਿੱਚ ਰਾਹੀ ਪ੍ਰੋਗਰਾਮ, ਜਿਵੇਂ ਤੁਸੀਂ ਕਿਹਾ, substance abuse intervention program design ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਪੰਜਾਬੀ ਕਮਿਊਨਿਟੀ ਜਾਂ ਸਾਊਥ ਏਸ਼ੀਅਨ ਕਮਿਊਨਿਟੀ ਵਿੱਚ ਸਾਰਿਆਂ ਨੂੰ ਪਤਾ ਹੀ ਆ, ਸਬਸਟੈਂਸ ਯੂਜ਼ ਤੇ ਕਾਫੀ ਵੱਡਾ ਇਸ਼ੂ ਆ। ਤੇ ਜਦੋਂ ਲੋਕੀ ਰਿਕਵਰ ਕਰਨਾ ਚਾਹੁੰਦੇ ਆ, ਕਾਫੀ ਫੈਸਿਲਿਟੀਜ਼ ਨੇ, ਕਾਫੀ ਪ੍ਰੋਗਰਾਮਸ ਨੇ, ਪਰ ਉਹ ਸਾਰੇ ਇੱਕ ਵੈਸਟਰਨ ਪਰਸਪੈਕਟਿਵ ਤੋਂ ਇਲਾਜ ਕਰਦੇ ਆ। ਤੇ I think Western models of care ਕਈ ਵਾਰੀ ਆਪਣੇ ਐਕਸਪੀਰੀਐਂਸਸ ਨੂੰ ਨਹੀਂ ਰਿਫਲੈਕਟ ਕਰਦੇ ਹੈਗੇ। ਸੋ ਇੱਕ ਉਦਾਹਰਨ ਵਜੋਂ ਜੇ ਆਪਾਂ ਗੱਲ ਕਰੀਏ, ਪੰਜਾਬੀ ਕਮਿਊਨਿਟੀ ਦੇ ਵਿੱਚ ਜੇ ਕੋਈ ਇੰਡੀਵਿਜੂਅਲ ਸਬਸਟੈਂਸ ਯੂਜ਼ ਤੋਂ ਰਿਕਵਰ ਕਰ ਰਿਹਾ ਹੋਵੇ, ਉਹਦੇ ਲਈ ਸੇਵਾ ਕਿੰਨੀ ਪਾਵਰਫੁਲ ਹੋ ਸਕਦੀ ਆ, ਫੈਮਿਲੀ ਕਿੰਨੀ ਪਾਵਰਫੁਲ ਹੋ ਸਕਦੀ ਆ, ਰਾਈਟ? ਗੁਰਦੁਆਰੇ ਜਾਣਾ ਜਾਂ ਕਮਿਊਨਿਟੀ ਦੇ ਵਿੱਚ ਸੈਰ ਤੇ ਜਾਣਾ ਆਪਣੀ ਫੈਮਿਲੀ ਦੇ ਨਾਲ, ਅਜਿਹੀਆਂ ਚੀਜ਼ਾਂ ਜੋ ਪੰਜਾਬੀ ਕਮਿਊਨਿਟੀ ਦਾ ਹਿੱਸਾ ਨੇ ਜਾਂ ਸਾਊਥ ਏਸ਼ੀਅਨ ਕਮਿਊਨਿਟੀ ਦਾ ਹਿੱਸਾ ਨੇ, ਜ਼ਰੂਰੀ ਨਹੀਂ ਕਿ ਉਹ ਵੈਸਟਰਨ ਪ੍ਰੋਗਰਾਮਸ ਦੇ ਵਿੱਚ ਵੀ ਲਾਗੂ ਕੀਤੀਆਂ ਜਾਣ, ਰਾਈਟ? ਸੋ ਉਹਨਾਂ ਨੇ ਕਾਫੀ ਮਿਹਨਤ ਕਰਕੇ, ਟੀਮ ਨੇ, there is a lot of people that have been working on this, ਉਹਨਾਂ ਨੇ ਇੱਕ ਪ੍ਰੋਗਰਾਮ ਡਿਜ਼ਾਈਨ ਕੀਤਾ ਆ। ਉਹਨਾਂ ਲੋਕਾਂ ਨਾਲ ਪਹਿਲਾਂ ਗੱਲਬਾਤ ਕੀਤੀ ਜਿਹੜੇ ਕਿ ਰਿਕਵਰ ਹੋ ਚੁੱਕੇ ਨੇ, ਉਹਨਾਂ ਨੂੰ ਪੁੱਛਿਆ ਉਹਨਾਂ ਦੇ ਕੀ ਤਜਰਬੇ ਸੀ, ਉਹਨਾਂ ਦੀ ਕੀ ਸਲਾਹ ਆ, ਤੇ ਉਹਨਾਂ ਨੇ ਪ੍ਰੋਗਰਾਮ ਡਿਜ਼ਾਈਨ ਕੀਤਾ। ਹੁਣ ਉਹ ਨੈਕਸਟ ਫੇਜ਼ ਦੇ ਵਿੱਚ ਨੇ। ਕੋਸ਼ਿਸ਼ ਇਹ ਆ ਕਿ 12 ਹਫ਼ਤਿਆਂ ਦਾ ਇੰਟਰਵੈਂਸ਼ਨ ਪ੍ਰੋਗਰਾਮ ਆ। ਇਹਦੇ ਵਿੱਚ ਬਹੁਤ ਖਾਸ ਗੱਲ ਇਹ ਆ ਕਿ ਦੋ ਸਟਰੀਮਸ ਨੇ। ਸੋ ਅਕਸਰ ਜਦੋਂ ਆਪਾਂ ਇੰਟਰਵੈਂਸ਼ਨ ਦੀ ਗੱਲ ਕਰਦੇ ਹਾਂ ਫਾਰ ਸਬਸਟੈਂਸ ਯੂਜ਼, ਸਿਰਫ ਜਿਹੜਾ ਇੰਡੀਵਿਜੂਅਲ ਰਿਕਵਰ ਕਰ ਰਿਹਾ ਹੁੰਦਾ ਆ, ਉਹਨਾਂ ਲਈ ਪ੍ਰੋਗਰਾਮ ਬਣਿਆ ਹੁੰਦਾ।
ਹਾਂਜੀ ਹਾਂਜੀ
ਪਰ ਆਪਾਂ ਸਾਰੇ ਜਾਣਦੇ ਹੀ ਆ, ਪੰਜਾਬੀ ਕਮਿਊਨਿਟੀ ਦੇ ਵਿੱਚ ਫੈਮਿਲੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਅਕਸਰ ਜੋ ਕੇਅਰ ਦਾ ਬਰਡਨ ਹੁੰਦਾ ਆ, ਜਦੋਂ ਇੱਕ ਆਦਮੀ ਸਬਸਟੈਂਸ ਯੂਜ਼ ਕਰ ਰਿਹਾ ਹੁੰਦਾ, ਉਹ ਕੇਅਰ ਦਾ ਬਰਡਨ ਉਹਦੀ ਵਾਈਫ ਤੇ ਜਾਂਦਾ ਜਾਂ ਜੋ ਵੀ ਫੀਮੇਲ ਹੁੰਦੀ ਆ ਘਰ ਦੇ ਵਿੱਚ। ਸੋ ਇਸ ਪ੍ਰੋਗਰਾਮ ਦੇ ਵਿੱਚ ਉਹਨੇ ਦੋ ਸਟਰੀਮਸ ਬਣਾਈਆਂ ਨੇ, ਇੱਕ ਤਾਂ ਉਹਨਾਂ ਬੰਦਿਆਂ ਦੇ ਲਈ ਜੋ ਰਿਕਵਰ ਕਰ ਰਹੇ ਆ ਤੇ ਇੱਕ ਉਹਨਾਂ ਦੀਆਂ ਵਾਈਫਸ ਜਾਂ ਉਹਨਾਂ ਦੀਆਂ ਮਦਰਸ ਦੇ, ਜੋ ਵੀ ਉਹ ਫੀਮੇਲ ਆ ਉਹਨਾਂ ਦੀ ਲਾਈਫ ਦੇ ਵਿੱਚ, ਜਿਹੜੀ ਕਿ ਕੇਅਰ ਬਰਡਨ ਸਾਂਭ ਰਹੇ ਨੇ।
ਬਹੁਤ ਵਧੀਆ ਗੱਲ ਹੈ।
ਯਾ, ਸੋ ਉਹਨਾਂ ਨੇ ਕਾਫੀ ਮਿਹਨਤ ਕਰਕੇ ਡਿਜ਼ਾਈਨ ਕੀਤਾ ਆ ਤੇ ਹੁਣ ਉਹ ਨੈਕਸਟ ਫੇਜ਼ ਦੇ ਵਿੱਚ ਹੋਪਫੁਲੀ ਨੈਕਸਟ ਈਅਰ 12 ਹਫ਼ਤਿਆਂ ਦੇ ਪਾਇਲਟ ਪ੍ਰੋਗਰਾਮ ਰਨ ਕਰ ਸਕਣਗੇ। ਉਦੋਂ ਬਾਅਦ ਦੇਖਣਗੇ ਕੀ ਉਹਦਾ ਨਤੀਜਾ ਸੀ, ਕੀ ਸੱਚੀ ਇਹ ਪ੍ਰੋਗਰਾਮ ਪੰਜਾਬੀਆਂ ਦੇ ਲਈ ਬਾਕੀ ਵੈਸਟਰਨ ਇੰਟਰਵੈਂਸ਼ਨ ਪ੍ਰੋਗਰਾਮਸ ਜਾਂ ਜਿਹੜੇ ਇਸ ਵੇਲੇ ਸਥਾਪਿਤ ਕੀਤੇ ਗਏ ਆ, ਕੀ ਉਹਨਾਂ ਨਾਲ ਸੱਚੀ ਬਿਹਤਰ ਹੈ ਕਿ ਨਹੀਂ। ਤੇ ਉਦੋਂ ਬਾਅਦ ਸ਼ਾਇਦ ਆਪਾਂ ਆਪਣੇ ਹੈਲਥ ਕੇਅਰ ਸਿਸਟਮ ਦੇ ਵਿੱਚ ਇੰਟੀਗ੍ਰੇਟ ਕਰ ਸਕਾਂਗੇ। ਪਰ ਯਾ, ਇਸ ਵੇਲੇ ਮੈਂ ਉਸ ਟੀਮ ਦੇ ਨਾਲ ਵੋਲੰਟੀਅਰ ਵਜੋਂ ਕੰਮ ਕਰਦੀ ਹਾਂ and I help with knowledge translation and the content creation.
Lovely. ਮਹਿਕ, ਤੁਹਾਡੀਆਂ ਸਾਰੀਆਂ ਅਚੀਵਮੈਂਟਸ ਦੇ ਲਈ, ਜੋ ਵੀ ਤੁਸੀਂ ਅੱਜ ਸਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਤੁਹਾਡੀ ਪੋਇਟਰੀ ਦੇ ਲਈ, ਤੁਹਾਡੀ ਪੰਜਾਬੀ ਵੋਕੈਬੂਲਰੀ ਦੇ ਲਈ, ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਤੁਹਾਨੂੰ ਬਹੁਤ ਬਹੁਤ ਵਧਾਈ, ਤੁਹਾਡੇ ਮਾਪਿਆਂ ਨੂੰ ਵੀ ਵਧਾਈ। ਐਂਡ ਅਸੀਂ ਪੂਰੀ ਉਮੀਦ ਕਰਦੇ ਹਾਂ ਤੇ ਸਾਨੂੰ ਵਿਸ਼ਵਾਸ ਆ ਕਿ ਅਸੀਂ ਤੁਹਾਨੂੰ ਐਜ਼ ਅ ਹੈਲਥ ਪ੍ਰੈਕਟੀਸ਼ਨਰ ਜਾਂ ਜਿਸ ਤਰੀਕੇ ਦੇ ਨਾਲ ਤੁਸੀਂ ਕਮਿਊਨਿਟੀ ਦੇ ਵਿੱਚ ਇਨਵੋਲਵ ਹੋਣਾ ਚਾਹੁੰਦੇ ਆ, ਅਸੀਂ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਦੇਖਾਂਗੇ। So good luck for your future and everything. ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਦੇ ਲਈ। Thank you.
Thank you so much, Naina. ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਗੁੱਡ ਨਾਈਟ।
ਸਤਿ ਸ਼੍ਰੀ ਅਕਾਲ ਐਂਡ ਸੁਣਦੇ ਰਹੋ ਜੀ ਦ ਈਵਨਿੰਗ ਸ਼ੋ।